ਫਿਰ ਤੂੰ ਜਿਵੇਂ ਕਹਿੰਦਾ ਵੀ ਸਾਰਾ ਕੁਝ ਵਧੀਆ ਹੈ, ਫਿਰ ਆਪਾਂ ਨੂੰ ਘੋਲ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਫਟਾਫਟ ਦੇਖ ਆਉਣਾ ਚਾਹੀਦਾ।
ਮਾਮੀ ਜੀ, ਤੁਸੀਂ ਕਾਹਤੋਂ ਲਾਉਣ ਲੱਗ ਗਏ ਝਾੜੂ? ਮੈਂ ਲਾ ਹੀ ਦੇਣਾ ਸੀ। ਮੈਂ ਤਾਂ ਨਾ ਉਹ ਜਿਹੜੇ ਸੂਟ ਲਿਆਂਦੇ ਸੀ, ਉਹਨਾਂ ਦੇ ਕਈਆਂ ਦੇ ਨਾ ਲਿਫਾਫੇ ਨਹੀਂ ਸੀ ਸਹੀ, ਮੈਂ ਕਿਹਾ ਚੱਲ ਨਵੇਂ ਚੜਾ ਦੇਵਾਂ, ਉਹ ਕੰਮ ਕਰਦੀ ਸੀ।
ਮਾਮੀ ਜੀ, ਹਲਵਾਈ ਨੂੰ ਵੀ ਮੈਂ ਸਾਈ ਫੜਾਇਆ ਆ, ਬਾਕੀ ਉਹ ਪੈਲਸ ਵਾਲੇ ਨੂੰ ਮੈਂ ਪੈਸੇ ਦੇ ਕੇ ਹੀ ਆਇਆ, ਤੇ ਆ ਜਿਹੜਾ ਜਾਗੋ ਵੇਲੇ ਆਪਾਂ ਟੈਂਟ ਟੁੰਟ ਲਾਉਣੇ ਹੁੰਨੇ ਆ, ਉਹਦੇ ਕੋਲੇ ਵੀ ਜਾ ਕੇ ਆਇਆ, ਤਾਂ ਹੀ ਤਾਂ ਮੈਨੂੰ ਇੰਨਾ ਟਾਈਮ ਹੋ ਗਿਆ।
ਨਾਲੇ ਮਾਮੀ ਜੀ, ਤੁਸੀਂ ਭੂਆ ਨੂੰ ਦੇਖਿਆ ਸੀ ਵਿਆਹ 'ਚ? ਉਹ ਚੱਜ ਨਾਲ ਕਿਸੇ ਨਾਲ ਬੋਲੀ ਨਹੀਂ। ਮੈਨੂੰ ਤਾਂ ਐਂ ਲੱਗਦਾ ਹੈ ਵੀ ਜਿਵੇਂ ਉਹ ਸਿੰਮੀ ਦੇ ਵਿਆਹ ਤੋਂ ਖੁਸ਼ੀ ਨਹੀਂ ਸੀ। ਮੈਨੂੰ ਤਾਂ ਨਾ ਆਹ ਲੜਾਈ ਤੋਂ ਬਹੁਤ ਡਰ ਲੱਗਦਾ ਹੈ ਕਿ ਜੇ ਉਹਨੇ ਆ ਕੇ ਤੁਹਾਨੂੰ ਕੁਝ ਬੋਲਿਆ, ਉਧਰੋਂ ਤੁਸੀਂ ਬੋਲ ਪੈਣਾ ਹੈ। ਫਿਰ ਇਹਨਾਂ ਦਾ ਨਹੀਂ ਪਤਾ, ਇਹ ਆ ਜਾਣ ਉੱਪਰ ਦੀ, ਫਿਰ ਐਵੇਂ ਘਰ 'ਚ ਊਈਂ ਕਲੇਸ਼ ਪੈ ਜਾਊਗਾ।
ਕੋਈ ਗੱਲ ਨਹੀਂ, ਪੈਂਦਾ ਕਲੇਸ਼ ਪੈ ਜਾਣ ਦੇ, ਹੁਣ ਉਹਦੇ ਤੋਂ ਡਰ ਕੇ ਥੋੜਾ ਰਹਿਣਾ ਆਪਾਂ। ਦੇਖ ਪੁੱਤ, ਮੈਂ ਤਾਂ ਤੈਨੂੰ ਇੱਕ ਗੱਲ ਕਹਿੰਦੀ ਸੀ ਵੀ ਮੈਨੂੰ ਵੀ ਪੇਕੇ ਗਈ ਨੂੰ ਖਾਸਾ ਟਾਈਮ ਹੋ ਗਿਆ, ਮੈਂ ਕਦੀ ਰਾਤ ਨਹੀਂ ਰਹਿ ਕੇ ਆਈ ਸਿੰਮੀ ਕਰਕੇ, ਆਥਣ ਨੂੰ ਮੈਂ ਮੁੜ ਆਉਂਦੀ ਸੀ। ਹੁਣ ਮੇਰਾ ਵੀ ਜੀ ਕਰਦਾ ਵੀ ਮੈਂ ਇੱਕ ਰਾਤ ਲਾ ਆਵਾਂ।
ਲੈ ਮਾਮੀ ਜੀ, ਇਹ ਕਿਹੜੀ ਗੱਲ ਹੈ, ਤੁਸੀਂ ਇੱਕ ਰਾਤ ਦੀ ਬਜਾਏ ਦੋ ਰਾਤਾਂ ਲਾ ਆਓ। ਮੈਂ ਤਾਂ ਐਂ ਕਹਿੰਦੀ ਸੀ ਵੀ ਤੁਸੀਂ ਅੱਜ ਹੀ ਵਗ ਜਾਂਦੇ, ਹਜੇ ਐਡਾ ਦਿਨ ਖੜਾ ਹੈ।
ਹਾਂ, ਗੱਲ ਤਾਂ ਤੇਰੀ ਠੀਕ ਹੈ, ਮੈਂ ਅੱਜ ਹੀ ਵਗ ਜਾਨੀ ਆ।
ਹਾਂਜੀ ਮਾਮੀ ਜੀ, ਨਾਲੇ ਮਾਮੀ ਜੀ, ਜੇ ਤੁਸੀਂ ਉੱਥੇ ਦੋ ਦਿਨ ਲਾ ਆਓਗੇ, ਤੁਹਾਡਾ ਵੀ ਮਨ ਹੋਰ ਹੋ ਜੂ, ਕਿ ਹੁਣ ਇੱਥੇ ਤੁਹਾਡਾ ਸਿੰਮੀ ਬਿਨਾਂ ਵੀ ਨਹੀਂ ਜੀ ਲੱਗ ਰਿਹਾ।
ਗੱਲ ਤਾਂ ਪੁੱਤ ਤੇਰੀ ਠੀਕ ਹੈ, ਮੈਂ ਹੁਣ ਹੀ ਵਗ ਜਾਨੀ ਆ। ਨਾਲੇ ਤੂੰ ਹੈਪੀ ਨੂੰ ਦੱਸਦੀ ਵੀ ਮਾਮੀ ਪੇਕੇ ਗਈ ਹੋਈ ਹੈ। ਹੁਣ ਮੈਂ ਬੈਗ 'ਚ ਕੱਪੜੇ ਪਾ ਲਾਂ।
ਠੀਕ ਹੈ ਮਾਮੀ ਜੀ, ਦੱਸ ਦੂੰਗੀ ਮੈਂ ਆਪੀ।
ਲਵੀ ਪੁੱਤ- ਚੰਗਾ ਜਾਨੀ ਆ।
ਆ ਗਈ ਮਾਮੀ ਜੀ ਮੈਂ, ਚਲੋ ਧਿਆਨ ਨਾਲ ਜਾਇਓ।
ਹਾਂ ਪੁੱਤ, ਧਿਆਨ ਨਾਲ ਹੀ ਜਾਵਾਂਗੀ।
ਤੁਸੀਂ ਕੱਪੜੇ ਤਾਂ ਬਦਲੇ ਨਹੀਂ?
ਕੱਪੜੇ ਤਾਂ ਪੁੱਤ ਦੋ ਸੂਟ ਮੈਂ ਇਹਦੇ 'ਚ ਹੀ ਪਾ ਲਏ ਨੇ।
ਚੌ ਚੜਿਆ ਪਿਆ ਮਾਮੀ ਨੂੰ ਵੀ ਪੇਕੇ ਜਾਣ ਦਾ।
ਚਾਅ ਤਾਂ ਫਿਰ ਹੁੰਦਾ ਹੀ ਹੈ ਪੁੱਤ।
ਹਾਂਜੀ।
ਚੰਗਾ, ਤੁਸੀਂ ਦੋਨੇ ਜਣੇ ਘਰ ਦਾ ਧਿਆਨ ਰੱਖਿਓ ਹੁਣ।
ਕੋਈ ਨਾ ਕੋਈ ਨਾ ਮਾਮੀ, ਤੁਸੀਂ ਬਿਲਕੁਲ ਫਿਕਰ ਨਾ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ, ਬਹਿ ਜਾਓ ਭੂਆ ਜੀ, ਮੈਂ ਪਾਣੀ ਲਿਆਉਣੀ ਹੈ ਤੁਹਾਡੇ ਵਾਸਤੇ।
ਜਾ ਲੈ ਆ।
ਆ ਲਓ ਭੂਆ ਜੀ ਪਾਣੀ।
ਲਿਆ।
ਆ ਤੂੰ ਕਿਵੇਂ ਕੱਲੀ ਜੀ ਬੈਠੀ ਸੀ? ਨਾ ਹੈਪੀ ਦੀਂਦਾ ਹੈ, ਨਾ ਤੇਰੀ ਮਾਮੀ ਦੀਂਦੀ ਹੈ, ਕਿਤੇ ਗਏ ਹੋਏ ਨੇ?
ਭੂਆ ਜੀ, ਮਾਮੀ ਜੀ ਤਾਂ ਨਾ ਆਪਦੇ ਪੇਕੇ ਗਏ ਨੇ। ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਸੀ ਗਿਆ ਨੂੰ। ਕਹਿੰਦੇ ਚੱਲ ਮੈਂ ਦੋ ਦਿਨ ਲਾ ਆਉਣੀ ਆ। ਆ ਬਸ ਥੋੜਾ ਟਾਈਮ ਹੀ ਹੋਇਆ, ਉਦੋਂ ਗਏ ਨੇ। ਇਹ ਪਤਾ ਨਹੀਂ ਖੇਤ ਗਏ ਹੋਏ ਨੇ, ਮੈਨੂੰ ਤਾਂ ਕੁਝ ਦੱਸ ਕੇ ਨਹੀਂ ਗਏ।
ਆਹੋ ਭਾਈ, ਕੁੜੀ ਦਾ ਵਿਆਹ ਕਰਤਾ, ਵਿਹਲੀ ਹੋ ਗਈ, ਉਹਨੂੰ ਕਿਹੜਾ ਕੋਈ ਕੰਮ ਹੈਗਾ ਹੁਣ? ਤੁਸੀਂ ਫਰੀ ਦੇ ਨੌਕਰ ਮਿਲੇ ਹੋਏ ਹੋ ਕੰਮ ਕਰਨ ਨੂੰ। ਹੁਣ ਤਾਂ ਉਹਨੂੰ ਮੌਜਾਂ ਹੋ ਗਈਆਂ, ਉਹਨੂੰ ਕਿਹੜਾ ਕੋਈ ਰੋਕਣ ਟੋਕਣ ਵਾਲਾ ਹੈਗਾ? ਹੁਣ ਤਾਂ ਚੁੰਨੀ ਚੱਕਿਆ ਕਰੂਗੀ, ਜਿੱਧਰ ਨੂੰ ਜੀ ਹੋਇਆ ਕਰੂ ਵਗ ਜਾ ਕਰੂਗੀ। ਘਰੇ ਤੂੰ ਕੰਮ ਕਰਨ ਨੂੰ ਮਿਲ ਗਈ, ਫਰੀ ਦਾ ਨੌਕਰ ਹੈਪੀ ਖੇਤ 'ਚ ਮਿਲ ਗਿਆ। ਤੂੰ ਇੱਥੇ ਘਰ ਦੇ ਕੰਮਾਂ 'ਚ ਮਰੀ ਜਾਂਦੀ ਐ, ਹੈਪੀ ਵਿਚਾਰਾ ਖੇਤ ਮਰੀ ਜਾਂਦਾ ਹੈਗਾ। ਐਦੂ ਵੱਧ ਇਹਨੂੰ ਐਸ਼ ਕਿੱਥੇ ਮਿਲੂਗੀ?
ਭੂਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮਾਮੀ ਜੀ ਨਾ ਕੰਮ ਤੋਂ ਟਲਦੇ ਨੇ। ਉਹ ਤਾਂ ਆਪ ਹੀ ਮੇਰੇ ਨਾਲ ਬਥੇਰਾ ਕੰਮ ਕਰਾਉਂਦੇ ਨੇ, ਮੈਂ ਹੀ ਹਜੇ ਰੋਕਦੀ ਰਹਿ ਜਾਂਦੀ ਆ। ਆ ਪੇਕੇ ਜਾਣ ਨੂੰ ਵੀ ਮੈਂ ਹੀ ਕਿਹਾ ਵੀ ਮਾਮੀ ਜੀ ਤੁਸੀਂ ਰਾਤ ਰਹੇ ਆਓ। ਉਹ ਤਾਂ ਅੱਜ ਤੱਕ ਕਦੇ ਰਾਤ ਹੀ ਨਹੀਂ ਰਹੇ, ਸਵੇਰੇ ਜਾਂਦੇ ਸੀ, ਸ਼ਾਮ ਨੂੰ ਆ ਜਾਂਦੇ ਸੀ।
ਨੀ ਪੁੱਤ, ਤੁਸੀਂ ਨਹੀਂ ਜਾਣਦੇ ਉਹਨੂੰ, ਮੈਂ ਜਾਣਦੀ ਆ। ਉਹ ਮਿੰਨੀ ਜੀ ਚਲਾਕ ਬਥੇਰੀ ਹੈਗੀ, ਆਹੀ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੁਹਾਨੂੰ ਭੁਲੋ ਰੱਖਿਆ ਹੈਗਾ। ਤੁਹਾਨੂੰ ਤਾਂ ਐਂ ਹੈ ਵੀ ਮਾਮੀ ਸਾਡਾ ਬਹੁਤ ਕਰਦੀ ਐ, ਵੀ ਬਹੁਤ ਚੰਗੀ ਐ, ਪਰ ਉਹ ਕਰਦੀ ਕੁਰਦੀ ਕਿਸੇ ਦਾ ਨਹੀਂ। ਨਾਲੇ ਪੁੱਤ, ਮਾਮੀ ਅੱਜ ਤੱਕ ਬਣੀਆਂ ਨੇ ਕਿਸੇ ਦੀਆਂ? ਜਿੰਨਾ ਭੂਆ ਨੂੰ ਪਿਆਰ ਹੁੰਦਾ ਨਾ, ਉਹਨਾਂ ਮਾਮੀਆਂ ਨੂੰ ਨਹੀਂ ਹੁੰਦਾ। ਜੇ ਮੇਰੇ ਦਿਲ 'ਚ ਪਿਆਰ ਹੈ ਤਾਂ ਹੀ ਤੁਹਾਨੂੰ ਮਿਲਣ ਆ ਜਾਨੀ ਐ। ਤੇਰੀ ਮਾਮੀ ਨੇ ਤਾਂ ਕਦੇ ਇਹ ਨਹੀਂ ਕਿਹਾ ਵੀ ਜਾਓ ਭਾਈ ਆਪਦੀ ਭੂਆ ਨੂੰ ਮਿਲਿਆਓ। ਇਹ ਤੋੜਨ ਵਾਲੀਆਂ ਗੱਲਾਂ ਨਹੀਂ ਤਾਂ ਹੋਰ ਕੀ ਐ?
ਨਾ ਨਾ ਭੂਆ ਜੀ, ਮਾਮੀ ਜੀ ਨੇ ਤਾਂ ਕਦੇ ਨਹੀਂ ਸਾਨੂੰ ਐਂ ਕਿਹਾ ਵੀ ਤੁਸੀਂ ਆਪਦੀ ਭੂਆ ਕੋਲੇ ਜਾਓ ਨਾ ਜਾਂ ਉਹਨੂੰ ਬੁਲਾਓ ਨਾ। ਬਸ ਸਾਡੇ ਤੋਂ ਹੀ ਨਹੀਂ ਨਿਕਲਿਆ ਜਾਂਦਾ। ਤੁਹਾਨੂੰ ਪਤਾ ਹੈ ਇਕੱਲੇ ਜਾਣੇ ਨੇ, ਫਿਰ ਇਹਨਾਂ ਨੇ ਖੇਤੀ ਦਾ ਵੀ ਸੰਭਾਲਣਾ, ਖੇਤੀ ਵਾਲੇ ਬੰਦੇ ਦਾ ਤਾਂ ਉਹੀ ਨਹੀਂ ਟਾਈਮ ਲੱਗਦਾ ਹੈਗਾ।
ਆ ਤਾਂ ਤੁਹਾਡਾ ਵਧੀਆ ਬਹਾਨਾ ਹੈਗਾ ਵੀ ਭੂਆ ਜੀ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ ਤੇਰੇ ਕੋਲ ਆਉਣ ਦਾ। ਆ ਹੁਣ ਕੁੜੀ ਵਿਆਹਤੀ, ਫਿਰ ਉਹਦੇ ਕੋਲ ਵੀ ਤਾਂ ਜਾਇਆ ਕਰੋਗੇ, ਕੋਲੋਂ ਵੀ ਐਂ ਕਹੋਗੇ ਵੀ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ ਤੇਰੇ ਕੋਲ ਆਉਣ ਦਾ?
ਲਓ ਭੂਆ ਜੀ, ਹਜੇ ਨਵੀਂ ਨਵੀਂ ਤਾਂ ਰਿਸ਼ਤੇਦਾਰੀ ਬਣੀ ਹੈ, ਉੱਥੇ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਭਾਈ ਤੇਰੇ ਕੋਲੇ ਅਸੀਂ ਆ ਨਹੀਂ ਸਕਦੇ? ਉੱਥੇ ਤਾਂ ਸਾਨੂੰ ਜਾਣਾ ਹੀ ਪਊ।
ਅੱਛਾ, ਭੂਆ ਨੂੰ ਤਾਂ ਕਹਿ ਸਕਦੇ ਹੋ ਵੀ ਭੂਆ ਅਸੀਂ ਤੇਰੇ ਕੋਲ ਆ ਨਹੀਂ ਸਕਦੇ, ਕੁੜੀ ਨੂੰ ਨਹੀਂ ਕਹਿ ਸਕਦੇ। ਇਸ ਦਾ ਮਤਲਬ ਤਾਂ ਇਹ ਹੋਇਆ ਵੀ ਸਿੰਮੀ ਉਹ ਇਸ ਘਰ ਦੀ ਕੁੜੀ ਐ, ਮੈਂ ਨਹੀਂ।
ਲਓ ਭੂਆ ਜੀ, ਅਸੀਂ ਕਦੋਂ ਕਹਿੰਦੇ ਆ ਵੀ ਤੁਸੀਂ ਇਸ ਘਰ ਦੀ ਧੀ ਨਹੀਂ ਹੈਗੇ? ਹੁਣ ਉੱਥੇ ਤਾਂ ਨਵੀਂ ਨਵੀਂ ਰਿਸ਼ਤੇਦਾਰੀ ਬਣੀ ਹੈ, ਉੱਥੇ ਤਾਂ ਜਾਣਾ ਹੀ ਪਊ।
ਨਹੀਂ ਬਸ ਪੁੱਤ, ਤੂੰ ਮੈਨੂੰ ਨਾ ਸਿਖਾ, ਇਹ ਸਭ ਤੇਰੀ ਮਾਮੀ ਦੀਆਂ ਚਲਾਕੀਆਂ ਨੇ। ਜਿੱਥੇ ਉਹ ਤੁਹਾਨੂੰ ਕਹੂਗੀ ਵੀ ਜਾਣਾ ਹੈਗਾ, ਉੱਥੇ ਤੁਸੀਂ ਜਾਓਗੇ, ਜਿੱਥੇ ਉਹ ਕਹੂਗੀ ਵੀ ਇੱਥੇ ਨਹੀਂ ਜਾਣਾ, ਤੁਸੀਂ ਉੱਥੇ ਨਹੀਂ ਜਾਂਦੇ।
ਹੁਣ ਤੱਕ ਉਹਨੇ ਇਹੀ ਕੁਛ ਕੀਤਾ ਹੈ। ਮੇਰੇ ਭਤੀਜਾ ਭਤੀਜੀ ਮੇਰੇ ਤੋਂ ਦੂਰ ਕਰਤੇ। ਉਹ ਮੇਰਾ ਵੀ ਢਿੱਡ ਮੱਚਦਾ ਹੈ, ਤਾਂ ਹੀ ਮੈਂ ਬੋਲਦੀ ਐ। ਉਹਨੇ ਇੱਥੇ ਮੇਰੇ ਭਤੀਜਾ ਭਤੀਜੀ ਨੂੰ ਲਿਆ ਕੇ ਕੋਈ ਅਹਿਸਾਨ ਨਹੀਂ ਕੀਤਾ, ਆਪਦੇ ਲਾਲਚ ਨੂੰ ਲੈ ਕੇ ਆਈ ਐ। ਕੋਈ ਨਾ, ਹੌਲੀ ਹੌਲੀ ਤੁਹਾਨੂੰ ਲੱਗ ਜੂ ਪਤਾ।
ਭੂਆ ਜੀ, ਆ ਆਉਣ ਸਾਰ ਤੁਸੀਂ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਏ। ਨਾਲੇ ਮਾਮੀ ਨੂੰ ਕਾਹਦਾ ਲਾਲਚ ਹੋਣਾ? ਉਹਨੇ ਤਾਂ ਇਹਨਾਂ ਨੂੰ ਮਾਂ ਬਣ ਕੇ ਪਾਲਿਆ। ਜਦੋਂ ਦੀ ਮੈਂ ਵਿਆਹ ਕੇ ਆਈ ਆ, ਉਹਨਾਂ ਨੇ ਕਦੇ ਮੇਰੇ ਨਾਲ ਨਹੀਂ ਫਰਕ ਕੀਤਾ, ਫਿਰ ਉਹ ਇਹਨਾਂ ਨਾਲ ਕਿੱਥੋਂ ਕਰ ਲੈਣਗੇ? ਮੈਨੂੰ ਬਿਨਾਂ ਮੰਗੇ ਚੀਜ਼ ਲਿਆ ਦਿੰਦੇ ਨੇ, ਹੋਰ ਮੈਨੂੰ ਕੀ ਚਾਹੀਦਾ?
ਨਾ ਚੀਜ਼ ਲਿਆ ਕੇ ਕਿਵੇਂ ਨਾ ਦੇਵੇ? ਹੈਪੀ ਸਾਰਾ ਦਿਨ ਖੇਤਾਂ 'ਚ ਕਾਲੇ ਬਲਦ ਵਾਂਗੂ ਕਮਾਉਂਦਾ ਹੈ। ਮੇਰੇ ਪੇਕਿਆਂ ਦੀ ਜ਼ਮੀਨ ਦਾ ਸਾਰਾ ਠੇਕਾ ਖਾਂਦੀ ਐ। ਜੇ ਚਾਰ ਚੀਜ਼ਾਂ ਤੈਨੂੰ ਲਿਆਤੀਆਂ ਤਾਂ ਕੀ ਲੋੜਾ ਆ ਗਿਆ? ਉਹ ਤੁਹਾਡਾ ਪੈਸਾ ਤੁਹਾਡੇ ਤੇ ਲਾਈ ਜਾਂਦੀ ਐ, ਆਪਦੀ ਬੱਲੇ ਬੱਲੇ ਕਰਾਈ ਜਾਂਦੀ ਐ। ਇਸੇ ਗੱਲ ਤੇ ਤੁਸੀਂ ਖੁਸ਼ ਹੋਏ ਫਿਰਦੇ ਹੋ ਵੀ ਮਾਮੀ ਸਾਡਾ ਤਾਂ ਬਹੁਤ ਕਰਦੀ ਐ। ਨਾ ਕਰਨ ਨੂੰ ਕੀ ਤੁਹਾਡੇ ਨਾਲ ਐਫਡੀਆਂ ਕਰਾਤੀਆਂ? ਉਹ ਤੁਹਾਡਾ ਪੈਸਾ ਹੈਗਾ, ਆਪਦੇ ਨਾਲ ਜਮਾ ਕਰਾਈ ਜਾਂਦੀ ਐ।
ਚਲੋ ਕੋਈ ਨਾ ਭੂਆ ਜੀ, ਫੇਰ ਕੀ ਹੋ ਗਿਆ ਜੇ ਉਹ ਪੈਸਾ ਆਪਦੇ ਖਾਤੇ 'ਚ ਰੱਖੀ ਜਾਂਦੇ ਨੇ? ਉਹਨਾਂ ਨੇ ਕਿਹਨੂੰ ਦੇਣੇ ਨੇ? ਉਹਨਾਂ ਨੂੰ ਵੀ ਦੇਖਣ ਨੂੰ ਅਸੀਂ ਹੀ ਆ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਆਜੋ ਆਪਾਂ ਚਾਹ ਪੀਏ।
ਚਲ।
ਹੋਰ ਹਲ ਕੋਈ ਚਾਹ
ਲਿਓ। ਮੈਂ ਕਿਹਾ ਤੂੰ ਹੈਪੀ ਨੂੰ ਫੋਨ ਕਰ ਲੈਂਦੀ, ਕਹਿ ਦਿੰਦੀ ਵੀ ਭੂਆ ਆਈ ਹੈਗੀ, ਮੈਨੂੰ ਮਿਲ ਜਵੇ। ਕਿਤੇ ਆਥਣ ਤੱਕ ਉਹ ਆਵੇ ਨਾ, ਮੈਨੂੰ ਬਿਨਾਂ ਮਿਲੇ ਜਾਣਾ ਪਵੇ।
ਕੋਈ ਨਾ ਭੂਆ ਜੀ, ਤੁਸੀਂ ਚਾਹ ਪੀ ਲਓ, ਫੇਰ ਆਪਾਂ ਫੋਨ ਕਰ ਦਾਂਗੇ। ਲਓ ਭੂਆ ਜੀ ਆ ਹੀ ਗਏ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਠਾਕ?
ਹਾਂ ਭੂਆ ਜੀ, ਠੀਕ ਠਾਕ ਹੈ, ਤੁਸੀਂ ਦੱਸੋ, ਸਭ ਵਧੀਆ?
ਵਧੀਆ ਪੁੱਤ ਵਧੀਆ। ਇੰਨੀ ਗਰਮੀ ਦੇ ਵਿੱਚ ਖੇਤੋਂ ਆਇਆ, ਦੱਸ ਮਹਿੰਦਰ ਆਰਾਮ ਕਰ ਲਿਆ ਕਰ।
ਭੂਆ ਜੀ, ਆਰਾਮ ਕਿੱਥੇ, ਹੁਣ ਤੁਹਾਨੂੰ ਪਤਾ ਹੀ ਹੈ ਵੀ ਜੀਰੀ ਦਾ ਟਾਈਮ ਹੈ, ਉੱਥੇ ਹੀ ਰਹਿਣਾ ਪੈਂਦਾ।
ਮੈਂ ਤਾਂ ਪੁੱਤ ਤੈਨੂੰ ਐਂ ਕਹਿਨੀ ਐ, ਤੂੰ ਕਾਹਨੂੰ ਰੰਗ ਕਾਲਾ ਕੀਤਾਗਾ ਉੱਥੇ ਧੁੱਪੇ ਫਿਰ ਫਿਰ ਕੇ? ਜਿਵੇਂ ਤਾਂ ਆਪਦੀ ਪਿੰਡ ਵਾਲੀ ਠੇਕੇ ਤੇ ਦਿੱਤੀ ਹੋਈ ਹੈ ਜ਼ਮੀਨ, ਇਹਨੂੰ ਵੀ ਦੇ ਦੇ। ਨਾ ਤੇਰੀ ਮੱਤ ਮਾਰੀ ਐ, ਤੂੰ ਮਿੱਟੀ ਨਾਲ ਮਿੱਟੀ ਹੋਈ ਜਾਂਦਾ ਹੈਗਾ। ਤੂੰ ਇਹਨੂੰ ਵੀ ਠੇਕੇ ਤੇ ਦੇ ਦੇ, ਆਪਦਾ ਪੁੱਤ ਕੋਈ ਕੰਮ ਤੋਰ ਲੈ।
ਜੇ ਤੈਨੇ ਨਹੀਂ ਕੋਈ ਕੰਮ ਕਰਨਾ, ਸੁੱਖ ਨਾਲ ਤੇਰੀ ਜ਼ਮੀਨ ਬਥੇਰੀ ਐ, ਤੈਨੂੰ ਤਾਂ ਉਹਦਾ ਹੀ ਠੇਕਾ ਨਹੀਂ ਮੁੱਕਦਾ।
ਭੂਆ ਜੀ, ਕੰਮ ਕਿਹੜਾ ਤੋਰ ਲਈਏ? ਕੰਮ ਤੋਰਨ ਤੇ ਵੀ ਬਹੁਤ ਪੈਸੇ ਲੱਗਦੇ ਨੇ। ਹੁਣ ਜੇ ਠੇਕੇ ਤੇ ਦੇ ਕੇ ਘਰੇ ਬਹਿਨੇ ਆ ਤਾਂ ਘਰੇ ਊਂ ਸਰੀਰ ਰੋਗੀ ਹੁੰਦਾ ਬੈਠਿਆਂ ਦਾ। ਚੱਲ ਖੇਤ 'ਚ ਕੰਮ ਕਰਨ ਨਾਲ ਸਰੀਰ ਤਾਂ ਬਣਿਆ ਰਹਿੰਦਾ ਹੈ।
ਨਾ ਤੂੰ ਤਾਂ ਕਹਿਤਾ ਵੀ ਸਰੀਰ ਬਣਿਆ ਰਹਿੰਦਾਗਾ, ਪਰ ਇਹ ਖੇਤੀ ਚੋਂ ਬਚਦਾ ਕੀ ਹੈਗਾ? ਜਿੰਨਾ ਆਪਾਂ ਖੇਤੀ ਤੇ ਲਾਉਨੇ ਆ, ਉਹਨਾਂ ਤਾਂ ਪੁੱਤ ਬਚਦਾ ਨਹੀਂ ਹੈਗਾ। ਤਾਂ ਹੀ ਤੈਨੂੰ ਕਹਿਨੀ ਐ ਵੀ ਇਹਨੂੰ ਠੇਕੇ ਤੇ ਦੇ ਕੇ ਆਪਦਾ ਕੋਈ ਬਿਜ਼ਨਸ ਤੋਰ ਲੈ, ਆਰਾਮ ਨਾਲ ਕੁਰਸੀ ਤੇ ਬੈਠੇਗਾ, ਚਾਰ ਤੈਨੂੰ ਪੈਸੇ ਬਚਣਗੇ। ਨਾ ਤੂੰ ਕਹਿਣਾਗਾ ਕੰਮ ਤੋਰਨ ਲਈ ਮੈਨੂੰ ਪੈਸਾ ਚਾਹੀਦਾਗਾ, ਤੇਰੇ ਕੋਲ ਘੱਟ ਹੈ ਕਾਸੇ ਦਾ? ਇੰਨੇ ਸਾਲਾਂ ਦਾ ਜਿਹੜਾ ਠੇਕਾ ਹੈਗਾ ਉਹ ਜਮਾ ਹੀ ਹੈ।
ਭੂਆ ਜੀ, ਤੁਹਾਨੂੰ ਤਾਂ ਪਤਾ ਹੀ ਆ ਵੀ ਕੁੜੀ ਦਾ ਹੁਣ ਵਿਆਹ ਕਰਕੇ ਹਟਿਆ, ਉਹ ਵੀ ਆਪਾਂ ਧੂਮ-ਧਾਮ ਨਾਲ ਕੀਤਾ। ਹੁਣ ਐਡੀ ਛੇਤੀ ਮੈਂ ਨਵਾਂ ਕੰਮ ਕਿਵੇਂ ਤੋਰ ਲੂੰ? ਨਾਲੇ ਭੂਆ ਜੀ, ਮੈਨੂੰ ਤਾਂ ਖੇਤੀ ਕਰਨੀ ਹੈ ਵਧੀਆ ਲੱਗਦੀ ਹੈ, ਆ ਬਿਜ਼ਨਸ ਕਰਨ ਦਾ ਤਾਂ ਮੈਨੂੰ ਸ਼ੌਂਕ ਨਹੀਂ। ਜੇ ਮੈਨੂੰ ਆਈ ਕੋਈ ਕੰਮ ਕਰਨ ਦਾ ਸ਼ੌਂਕ ਹੁੰਦਾ ਵੀ ਬਾਹਰੇ ਕੋਈ ਕੰਮ ਤੋਰ ਲਾਂ, ਫਿਰ ਮੈਂ ਖੇਤੀ ਕਾਹਨੂੰ ਕਰਦਾ?
ਚੱਲ ਭਾਈ, ਤੁਹਾਡੀ ਮਰਜ਼ੀ ਐ, ਚੱਲੀ ਚੱਲੋ ਆਪਦੀ ਮਾਮੀ ਦੇ ਇਸ਼ਾਰਿਆਂ ਤੇ, ਕਰੀ ਚੱਲੋ ਖੇਤੀਆਂ।
ਭੂਆ ਜੀ, ਇਹ ਚ ਮਾਮੀ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਭਲਾ ਕੀ ਗੱਲ ਹੈ? ਹੁਣ ਉਹ ਤਾਂ ਮੈਂ ਹੀ ਕਿਹਾ ਸੀ ਵੀ ਖੇਤੀ ਮਾਮੀ ਜੀ ਮੈਂ ਕਰੂੰਗਾ, ਉਹ ਤਾਂ ਵਿਚਾਰੀ ਪਹਿਲਾਂ ਹੀ ਠੇਕੇ ਤੇ ਦਿੰਦੀ ਸੀ। ਪਿੰਡ ਵਾਲੀ ਜ਼ਮੀਨ ਮੈਂ ਤਾਂ ਠੇਕੇ ਦਿੱਤੀ ਹੈ, ਹੁਣ ਉੱਥੇ ਐਡੀ ਦੂਰ ਜਾਣਾ ਔਖਾ ਹੈ। ਜੇ ਕਿਤੇ ਉਹ ਵੀ ਇੱਥੇ ਹੁੰਦੀ, ਮੈਂ ਤਾਂ ਉਹਨੂੰ ਵੀ ਨਾ ਠੇਕੇ ਤੇ ਦਿੰਦਾ।
ਆਹੋ, ਮੰਨਦੇ ਤਾਂ ਤੁਸੀਂ ਆਪਦੀ ਮਾਮੀ ਦੀ ਹੀ ਹੋ। ਕੁੜੀ ਦਾ ਵਿਆਹ ਵੀ ਤਾਂ ਆਪਦੀ ਮਾਮੀ ਦੇ ਕਹੇ ਤੋਂ ਹੀ ਕੀਤਾ, ਭੂਆ ਦੀ ਤਾਂ ਮੰਨੀ ਵੀ ਨਾ। ਨਾ ਜਦੋਂ ਮੈਂ ਲੈ ਕੇ ਆਈ ਸੀ ਰਿਸ਼ਤਾ, ਉਦੋਂ ਤਾਂ ਤੁਸੀਂ ਕਹਿਤਾ ਵੀ ਨਾ ਭੂਆ, ਹਜੇ ਨਹੀਂ ਵਿਆਹ ਕਰਨਾ, ਹਜੇ ਤਾਂ ਸਿੰਮੀ ਪੜ੍ਹਦੀ ਐ। ਨਾ ਹੁਣ ਕੀ ਉਹਦੀ ਪੜ੍ਹਾਈ ਪੂਰੀ ਹੋ ਗਈ? ਹੁਣ ਵੀ ਤਾਂ ਅੱਧ ਵਿਚਾਲੇ ਰਹਿ ਗਈ। ਉਹ ਤਾਂ ਤੁਹਾਨੂੰ ਬਸ ਐ ਸੀ ਵੀ ਭੂਆ ਦੇ ਹੱਥੋਂ ਰਿਸ਼ਤਾ ਨਹੀਂ ਲੈਣਾ।
ਲੈ ਭੂਆ ਜੀ, ਭਲਾ ਅੱਧ ਵਿਚਾਲੇ ਕਿਉਂ ਰਹਿ ਗਈ ਪੜ੍ਹਾਈ? ਅਸੀਂ ਰਿਸ਼ਤਾ ਮੁੰਡੇ ਵਾਲਿਆਂ ਨਾਲ ਗੱਲ ਖੋਲ ਕੇ ਕੀਤਾ ਹੈ ਵੀ ਭਾਈ ਇਹਦੀ ਪੜ੍ਹਾਈ ਰਹਿੰਦੀ ਹੈ, ਉਹ ਤੁਹਾਨੂੰ ਪੂਰੀ ਕਰਾਉਣੀ ਪਊਗੀ। ਜੇ ਉਹ ਜਵਾਬ ਦੇ ਦਿੰਦੇ ਵੀ ਅਸੀਂ ਨਹੀਂ ਪੜ੍ਹਾਈ ਕਰਾ ਸਕਦੇ, ਫਿਰ ਅਸੀਂ ਭਲਾ ਰਿਸ਼ਤਾ ਕਿਉਂ ਕਰਦੇ?
ਬੇ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਵਿਆਹ ਤੋਂ ਬਾਅਦ ਕਿਹੜਾ ਪੜ੍ਹਾਈ ਕਰਾਉਂਦਾ ਹੈਗਾ? ਆਹ ਦੇਖ ਲਈ, ਇੱਥੇ ਹੀ ਤੂੰ ਐ, ਇੱਥੇ ਹੀ ਮੈਂ ਐ। ਵਿਆਹ ਤੋਂ ਬਾਅਦ ਤਾਂ ਅਗਲਾ ਕੰਮ ਹੀ ਗਲ ਪਾ ਦਿੰਦਾ ਹੈ।
ਨਹੀਂ ਨਹੀਂ ਭੂਆ ਜੀ, ਇਹੋ ਜੀ ਗੱਲ ਨਹੀਂ ਹੈਗੀ। ਉਹ ਪੜ੍ਹਿਆ ਲਿਖਿਆ ਪਰਿਵਾਰ ਹੈ। ਉਹਨਾਂ ਨੇ ਤਾਂ ਇੱਥੋਂ ਤੱਕਰ ਕਹਿਤਾ ਵੀ ਅਸੀਂ ਆਹ ਪੜ੍ਹਾਈ ਤਾਂ ਇਹਦੀ ਪੂਰੀ ਕਰਾਵਾਂਗੇ, ਜੇ ਕੁੜੀ ਨੇ ਅੱਗੇ ਵੀ ਪੜ੍ਹਨਾ ਨਾ ਤਾਂ ਅਸੀਂ ਉਹ ਵੀ ਪੜ੍ਹਾਵਾਂਗੇ। ਤੁਹਾਨੂੰ ਪਤਾ ਤਾਂ ਹੈਗਾ ਵੀ ਉਹ ਨੌਕਰੀਆਂ ਵਾਲੇ ਬੰਦੇ ਨੇ।
ਤੇ ਮੇਰੀ ਵੀ ਸਿੰਮੀ ਭਤੀਜੀ ਐ, ਮੈਂ ਕਿਹੜਾ ਰਿਸ਼ਤਾ ਮਾੜਾ ਕਰਾਉਂਦੀ ਸੀ? ਪਰ ਤੁਸੀਂ ਤਾਂ ਮੇਰੀ ਗੱਲ ਸੁਣੀ ਹੀ ਨਹੀਂ, ਅੱਧ ਵਿਚਾਲੇ ਕੱਟਤੀ। ਤੁਸੀਂ ਤਾਂ ਆਰਾਮ ਨਾਲ ਕਹਿਤਾ ਭਾਈ ਕੁੜੀ ਪੜ੍ਹਦੀ ਐ, ਅਸੀਂ ਤਾਂ ਹਜੇ ਵਿਆਹ ਕਰਨਾ ਹੀ ਨਹੀਂ। ਆਪਾਂ ਨੂੰ ਤਾਂ ਭਾਈ ਇਸ ਗੱਲ ਦਾ ਪੂਰਾ ਗੁੱਸਾ ਹੈਗਾ ਵੀ ਤੁਸੀਂ ਭੂਆ ਦੀ ਤਾਂ ਮੰਨੀ ਨਹੀਂ, ਨਾਨਕਿਆਂ ਦੀ ਚੱਲੀ ਐ।
ਭੂਆ ਜੀ, ਜਦ ਅਸੀਂ ਰਹਿੰਦੀ ਨਾਨਕਿਆਂ, ਫਿਰ ਨਾਨਕਿਆਂ ਦੀ ਇਹ ਮੰਨਣੀ ਪਊ। ਨਾਲੇ ਆਹ ਮੰਨਣ ਮਨਾਉਣ ਨੂੰ ਮਾਮੀ ਨੇ ਕਿਹੜਾ ਆਪ ਮੂਹਰੇ ਹੋ ਕੇ ਰਿਸ਼ਤਾ ਕੀਤਾ? ਰਿਸ਼ਤੇ ਦੀ ਦੱਸ ਤਾਂ ਮੈਨੂੰ ਪਈ ਸੀ। ਮੈਂ ਆ ਕੇ ਮਾਮੀ ਨੂੰ ਦੱਸਿਆ ਵੀ ਭਾਈ ਇਹੋ ਜਿਹਾ ਰਿਸ਼ਤਾ ਹੈ, ਵੀ ਮਾਮੀ ਜੀ ਤੁਸੀਂ ਦੱਸੋ ਆਪਾਂ ਕੀ ਕਰਨਾ। ਜੇ ਸਾਨੂੰ ਵਧੀਆ ਲੱਗਿਆ ਤਾਂ ਅਸੀਂ ਰਿਸ਼ਤਾ ਕਰਤਾ। ਮਾਮੀ ਨੂੰ ਤਾਂ ਤੁਸੀਂ ਤਾਂ ਬਦਨਾਮ ਕਰੋ, ਜੇ ਮਾਮੀ ਜੀ ਨੇ ਆਪ ਆਪਦੇ ਹੱਥੀਂ ਰਿਸ਼ਤਾ ਲਿਆਂਦਾ ਹੁੰਦਾ, ਸਾਡੀ ਕੋਈ ਸਲਾਹ ਨਾ ਲਈ ਹੁੰਦੀ। ਜਦੋਂ ਸਾਰਾ ਕੁਝ ਸਾਡੀ ਮਰਜ਼ੀ ਨਾਲ ਹੋਇਆ ਹੈ, ਫਿਰ ਮਾਮੀ ਜੀ ਤੇ ਗੁੱਸਾ ਕਰਨਾ ਤਾਂ ਜਾਇਜ਼ ਨਹੀਂ।
ਚੱਲ ਕੋਈ ਨਾ, ਇਹ ਗੱਲਾਂ ਤਾਂ ਤੇਰੀ ਮਾਮੀ ਨਾਲ ਹੀ ਹੋਣਗੀਆਂ, ਤੂੰ ਤਾਂ ਕਿਸੇ ਲੈਣ ਤੇ ਹੀ ਨਹੀਂ ਆਉਂਦਾ। ਜਾਂ ਕਰ ਲੈ ਜਾ ਕੇ ਰਾਮਬਿੰਦ।
ਚਲੋ ਠੀਕ ਹੈ ਭੂਆ ਜੀ।
ਭੂਆ ਜੀ, ਤੁਸੀਂ ਵੀ ਬਿੰਦ ਝਟ ਆਰਾਮ ਕਰ ਲਓ, ਮੈਂ ਦੁਪਹਿਰ ਦੀ ਰੋਟੀ ਬਣਾ ਲਾਂ।
ਚੱਲ ਬਣਾ ਲੈ।
ਭੂਆ ਜੀ, ਚਾਹ ਬਣਾਵਾਂ ਥੋੜੀ ਥੋੜੀ ਹੋਰ?
ਨਾ ਨਾ ਨਾ, ਮੇਰਾ ਤਾਂ ਨਹੀਂ ਜੀ ਕਰਦਾ ਚਾਹ ਨੂੰ, ਤਾਂ ਗਰਮੀ ਬਹੁਤ ਹੈਗੀ। ਤੂੰ ਬਹਿ ਜਾ ਬਿੰਦ, ਚਾਰ ਗੱਲਾਂ ਹੀ ਕਰ ਲੈਂਦੇ ਆ।
ਮੈਨੂੰ ਤਾਂ ਐਂ ਸੀ, ਮੈਂ ਕਿਹਾ ਜੇ ਪੀਣੀ ਹੈ ਬਣਾ ਦਿੰਨੀ ਆ।
ਨਾ ਪੁੱਤ ਚਾਹ। ਹੋਰ ਸੁਣਾ, ਤੇਰੇ ਪੇਕੀ ਸੁੱਖ ਸਾਂਦ ਹੈ? ਮਾਰ ਜਾਂਦੇ ਨੇ ਗੇੜਾ ਗੂੜਾ?
ਹਾਂਜੀ ਭੂਆ ਜੀ, ਸਭ ਠੀਕ ਠਾਕ ਨੇ, ਪਰ ਜਲਦੀ ਤਾਂ ਉਹਨਾਂ ਤੋਂ ਕਿੱਥੇ ਗੇੜਾ ਵੱਜਦਾ ਹੈ। ਤੁਹਾਨੂੰ ਪਤਾ ਤਾਂ ਹੈਗਾ ਭਰਾ ਮੇਰਾ ਨੌਕਰੀ ਵਾਲਾ ਹੈ, ਫਿਰ ਮੰਮੀ ਤੋਂ ਵੀ ਨਹੀਂ ਇੰਨਾ ਆਇਆ ਜਾਂਦਾ।
ਚੱਲ ਜੇ ਉਹਨਾਂ ਤੋਂ ਨਹੀਂ ਆਇਆ ਜਾਂਦਾ, ਤੂੰ ਜਾ ਆਇਆ ਕਰ, ਮਾਰ ਆਇਆ ਕਰ ਗੇੜਾ, ਰਿਹਾ ਆਇਆ ਕਰ ਚਾਰ ਦਿਨ। ਕੰਮ ਕਰਨ ਨੂੰ ਤੇ ਇੱਥੇ ਤੇਰੀ ਮਾਮੀ ਬਥੇਰੀ ਹੈਗੀ।
ਮੈਂ ਵੀ ਭੂਆ ਜੀ ਜਾ ਆਉਣੀ ਹੁੰਨੀ ਆ, ਪਰ ਜ਼ਿਆਦਾ ਦਿਨ ਰਹਿ ਕੇ ਨਹੀਂ ਆਉਂਦੀ। ਫਿਰ ਮੈਨੂੰ ਐ ਹੋ ਜਾਂਦਾ ਹੈ ਵੀ ਪਿੱਛੋਂ ਮਾਮੀ ਜੀ ਇਕੱਲੇ ਨੇ, ਇਹਨਾਂ ਦਾ ਜੀ ਨਹੀਂ ਲੱਗਣਾ।
ਨਾ ਜੀ ਲੱਗਣ ਨੂੰ ਇਹ ਕਿਹੜਾ ਜਵਾਕੜੀ ਹੈਗੀ ਵੀ ਇਹਦਾ ਜੀ ਨਹੀਂ ਲੱਗਦਾ? ਤੂੰ ਰਹਿ ਕੇ ਆਇਆ ਕਰ, ਸਗੋਂ ਚਾਰ ਦਿਨ ਲਾ ਕੇ ਆਇਆ ਕਰ। ਐਂ ਤਾਂ ਇਹਨੂੰ ਹੌਲੀ ਹੌਲੀ ਸੁਭਾਅ ਪੈ ਜੂ, ਤੈਨੂੰ ਜਮਾ ਹੀ ਨਹੀਂ ਕਿਤੇ ਜਾਣ ਦੇਣਾ। ਤੂੰ ਆਪਦੀ ਮਾਂ ਨੂੰ ਮਿਲਣ ਤੋਂ ਵੀ ਤਰਸੇਂਗੀ, ਕਿਉਂ ਤੇਰੀ ਮਾਂ ਨੇ ਇੱਥੇ ਆਉਣਾ ਨਹੀਂ, ਤੈਨੂੰ ਇਹਨੇ ਜਾਣ ਨਹੀਂ ਦੇਣਾ।
ਨਹੀਂ ਨਹੀਂ ਭੂਆ ਜੀ, ਇਹੋ ਜੀ ਗੱਲ ਨਹੀਂ ਹੈਗੀ। ਸਾਨੂੰ ਤਾਂ ਥੋੜੇ ਦਿਨਾਂ ਬਾਅਦ ਮਾਮੀ ਜੀ ਆਪ ਹੀ ਕਹਿ ਦਿੰਦੇ ਨੇ ਵੀ ਤੁਸੀਂ ਜਾ ਆਓ, ਅਸੀਂ ਮਿਲੇ ਆਉਣੇ ਹੁੰਨੇ ਆ। ਨਾਲੇ ਮਾਮੀ ਜੀ ਇਹੋ ਜਿਹੇ ਨਹੀਂ ਹੈਗੇ ਵੀ ਮੈਨੂੰ ਮੇਰੇ ਪੇਕੇ ਜਾਣ ਤੋਂ ਰੋਕਣ ਜਾਂ ਮੇਰੇ ਕੱਲ ਨੂੰ ਪੇਕੇ ਛਡਾਉਣ।
ਲੈ, ਇਹ ਪੇਕੇ ਛਡਾਉਣ ਚ ਤਾਂ ਪੂਰੀ ਮਾਹਰ ਹੈ, ਇਹਨੂੰ ਸਭ ਪਤਾ ਹੈ ਵੀ ਰਿਸ਼ਤੇ ਕਿਵੇਂ ਤੜਾਈਂਦੇ ਨੇ। ਆ ਮੇਰੇ ਭਤੀਜਾ ਭਤੀਜੀ ਨੂੰ ਦੂਰ ਕਰਕੇ ਮੇਰੇ ਵੀ ਤਾਂ ਪੇਕੇ ਨੇ ਛਡਾਏ ਨੇ। ਅੱਜ ਮੈਂ ਤਰਸਦੀ ਆਂ ਆਪਦੇ ਪੇਕੇ ਜਾਣ ਨੂੰ, ਉੱਥੇ ਜਾਵਾਂ ਵੀ ਕਿਹੜੇ ਮੂੰਹ ਨਾਲ? ਉੱਥੇ ਤਾਂ ਇਹਨੇ ਜਿੰਦਾ ਲਵਾਇਆ ਪਿਆ ਹੈ। ਜੇ ਮੈਂ ਉੱਥੇ ਜਾਂਦੀ ਸੀ ਤਾਂ ਆਪਦੇ ਸ਼ਰੀਕੇ ਕਬੀਲੇ ਨੂੰ ਮਿਲ ਕੇ ਆਉਂਦੀ ਸੀ, ਆਪਦੇ ਚਾਚੇ ਤਾਇਆਂ ਨੂੰ ਮਿਲ ਕੇ ਆਉਂਦੀ ਸੀ। ਇੱਕ ਘਰ ਨੂੰ ਜਿੰਦਾ ਲੱਗਣ ਪਿੱਛੇ ਮੇਰੇ ਤੋਂ ਉਹ ਸਾਰੇ ਟੁੱਟ ਗਏ।
ਅੱਜ ਜਦੋਂ ਮੈਂ ਉਸ ਪਿੰਡ ਦੇ ਕੋਲ ਦੀ ਲੰਘਦੀ ਆ ਨਾ, ਤਾਂ ਮੇਰਾ ਦਿਲ ਪੁੱਛਿਆ ਜਾਣੇ ਕਿ ਮੇਰੇ ਤੇ ਕੀ ਬੀਤਦੀ ਹੈਗੀ, ਮੈਨੂੰ ਕੀ ਕੀ ਯਾਦ ਆਉਂਦਾ ਹੈ। ਮੇਰੇ ਕਾਲਜੇ ਚੋਂ ਅੱਜ ਰੁੱਗ ਭਰ ਭਰ ਨਿਕਲਦੇ ਨੇ।
ਚਲੋ ਬਸ ਭੂਆ ਜੀ, ਤੁਸੀਂ ਰੋਵੋ ਨਾ। ਜੇ ਉਦੋਂ ਪ੍ਰਮਾਤਮਾ ਨੇ ਇਹੋ ਜਿਹਾ ਵਕਤ ਪਾਇਆ ਹੈ, ਤਾਂ ਇਹ ਸਭ ਕੁਝ ਹੋਇਆ। ਸੱਚਾਈ ਦਾ ਤੁਹਾਨੂੰ ਵੀ ਪਤਾ ਹੈ ਜਾਂ ਮਾਮੀ ਜੀ ਨੂੰ ਪਤਾ ਹੈ, ਉਦੋਂ ਮੈਂ ਤਾਂ ਹੈ ਹੀ ਨਹੀਂ ਸੀ। ਭੂਆ ਜੀ, ਹੁਣ ਤਾਂ ਇਹ ਗੱਲਾਂ ਸੋਚਣ ਦਾ ਕੋਈ ਫਾਇਦਾ ਹੀ ਨਹੀਂ। ਰੱਬ ਨੇ ਉਦੋਂ ਮਾੜਾ ਵਕਤ ਪਾਉਣਾ ਸੀ ਤੇ ਤੁਹਾਡੇ ਪੇਕੇ ਤੁਹਾਡੇ ਤੋਂ ਛੁੱਟਣੇ ਸੀ।
ਚੱਲ, ਰੱਬ ਦੇ ਭਾਣੇ ਨੂੰ ਤਾਂ ਮੈਂ ਮੰਨਦੀ ਆ। ਪੇਕੇ ਤਾਂ ਮੇਰੇ ਤੇਰੀ ਮਾਮੀ ਨੇ ਛਡਾਏ ਨੇ ਨਾ। ਜਿਹੜੀਆਂ ਇਹਨੇ ਕੀਤੀਆਂ ਨੇ ਨਾ, ਉਹ ਤਾਂ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦੀ। ਜੇ ਅੱਜ ਉਹ ਇੱਥੇ ਹੁੰਦੀ ਨਾ, ਮੈਂ ਉਹਨੂੰ ਕੱਲੀ ਕੱਲੀ ਗੱਲ ਪੁੱਛਦੀ ਵੀ ਤੂੰ ਮੇਰੇ ਨਾਲ ਇਹ ਬੈਰ ਕਿਉਂ ਕੱਢਿਆ।
ਚਲੋ ਕੋਈ ਨਾ ਭੂਆ ਜੀ, ਹੁਣ ਚੁੱਪ ਕਰ ਜਾਓ।
ਜਿਹਦੇ ਤੁਹਾਨੂੰ ਲੱਗਦੀਆਂ ਨੇ ਨਾ, ਉਹਨੂੰ ਪਤਾ ਹੁੰਦਾ। ਰੋਣਾ ਤਾਂ ਪੁੱਤ ਮੱਲੋ ਮੱਲੀ ਆ ਜਾਂਦਾ ਹੁੰਦਾ।
ਭੂਆ ਜੀ, ਜਿੰਨਾ ਤੁਸੀਂ ਮਾਮੀ ਜੀ ਨੂੰ ਮਾੜਾ ਕਹਿ ਰਹੇ ਹੋ ਨਾ, ਇੰਨੇ ਉਹ ਹੈ ਨਹੀਂਗੇ। ਇਹਨਾਂ ਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਹੋਈਆਂ ਨੇ ਵੀ ਜਦੋਂ ਸਾਡੇ ਤੇ ਉਹ ਦੁੱਖ ਦੀ ਘੜੀ ਸੀ ਨਾ, ਉਦੋਂ ਸਿਰਫ ਮਾਮੀ ਜੀ ਇਹਨਾਂ ਦਾ ਸਹਾਰਾ ਬਣੇ ਸੀ।
ਸਹਾਰਾ ਸਹਾਰਾ ਸਹੂਰਾ ਕੋਈ ਨਹੀਂ, ਉਹਦੇ ਦਿਲ 'ਚ ਪੁੱਤ ਬੇਈਮਾਨੀ ਸੀ। ਇਹ ਤੂੰ ਨਹੀਂ ਜਾਣਦੀ, ਤੂੰ ਤਾਂ ਹਲੇ ਕੱਲ ਵਿਆਹ ਕੇ ਆਈ ਐ। ਮੇਰੇ ਨਾਲ ਤਾਂ ਉਹਦਾ ਪੁਰਾਣਾ ਵਾਹ ਵਾਸਤਾ ਹੈ। ਜਦੋਂ ਉਹ ਹੈਪੀ ਤੇ ਸਿੰਮੀ ਨੂੰ ਲੈ ਕੇ ਆਈ ਐ ਨਾ, ਉਦੋਂ ਮੈਂ ਉੱਥੇ ਹੀ ਸੀ। ਇਹਨੇ ਤਾਂ ਸਗੋਂ ਜਵਾਕਾਂ ਦੇ ਮਨ 'ਚ ਮੇਰੇ ਪ੍ਰਤੀ ਇਹੋ ਜਿਹਾ ਜ਼ਹਿਰ ਭਰਿਆ, ਮੇਰੇ ਕੋਲੋਂ ਆਉਣੋਂ ਵੀ ਹਟਾਤੇ। ਨਹੀਂ ਤਾਂ ਜਵਾਕ ਭੂਆ ਕੋਲੇ ਭੱਜੇ ਜਾਂਦੇ ਨੇ। ਜੇ ਮੇਰਾ ਇਹਨਾਂ ਨਾਲ ਪਿਆਰ ਹੈ ਤਾਂ ਹੀ ਮੈਂ ਆਉਣੀ ਐ, ਨਹੀਂ ਇੱਥੇ ਤੀਏ ਥਾਂ ਮੇਰਾ ਕੀ ਕੰਮ ਹੈ? ਹਲੇ ਤਾਂ ਤੁਹਾਨੂੰ ਭੂਆ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਇਹਦੀ ਚਲਾਕੀ ਦਾ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਆਹ ਦੇਖ ਲੈ ਤੂੰ, ਆਪਦਾ ਮੁੰਡਾ ਤਾਂ ਇਹਨੇ ਬਾਹਰ ਭੇਜਤਾ, ਆ ਮੇਰੇ ਭਤੀਜੇ ਨੂੰ ਇੱਥੇ ਲਾ ਲਿਆ ਸੀਰੀਆਂ ਵਾਂਗੂ ਖੇਤਾਂ 'ਚ ਕੰਮ ਕਰਨ ਵਾਸਤੇ। ਜੇ ਇਹ ਚਾਹੁੰਦੀ ਤਾਂ ਹੈਪੀ ਨੂੰ ਬਾਹਰ ਭੇਜਦੀ, ਆਪਦੇ ਮੁੰਡੇ ਨੂੰ ਨਹੀਂ। ਹੁਣ ਇੱਥੇ ਹੀ ਦੇਖ ਲੈ ਕਿੰਨਾ ਫਰਕ ਕੀਤਾ ਇਹਨੇ। ਮੇਰਾ ਤਾਂ ਢਿੱਡ ਮੱਚ ਗਿਆ ਜਦੋਂ ਹੈਪੀ ਖੇਤੋਂ ਮੁੜਕੋ ਮੁੜਕੀ ਹੋਇਆ ਆ। ਇਹ ਤਰਸ ਆਪਦੇ ਹੀ ਕਰਦੇ ਹੁੰਦੇ ਨੇ, ਬਗਾਨਾ ਕਿਹੜਾ ਕਰ ਲੂਗਾ? ਆ ਜਿਹੜਾ ਤੂੰ ਮਾਮੀ ਮਾਮੀ ਕਰਦੀ ਆ ਨਾ, ਉਹਨੇ ਤਾਂ ਇਹ ਗੱਲ ਸੋਚੀ ਵੀ ਨਹੀਂ ਹੋਣੀ ਵੀ ਮੇਰਾ ਭਾਣਜਾ ਉੱਥੇ ਖੇਤਾਂ 'ਚ ਗਰਮੀ 'ਚ ਕੰਮ ਕਰਦਾ ਹੋਊਗਾ। ਮੈਨੂੰ ਤਾਂ ਤਾਂ ਆਉਂਦਾ ਹੈ, ਕਿਉਂਕਿ ਮੇਰੇ ਪਿਓ ਦੀ ਨਿਉ ਜਾੜਾ ਹੈ। ਮੈਂ ਤਾਂ ਉਦੋਂ ਹੈਰਾਨ ਹੋ ਗਈ ਜਦੋਂ ਮੈਂ ਹੈਪੀ ਨੂੰ ਕਿਹਾ ਵੀ ਕੋਈ ਕੰਮ ਤੋਰ ਲੈ, ਕਹਿੰਦਾ ਮੇਰੇ ਕੋਲ ਭੂਆ ਪੈਸੇ ਨਹੀਂ ਹੈਗੇ, ਮੈਂ ਤਾਂ ਕੁੜੀ ਦੇ ਵਿਆਹ ਤੇ ਲਾਤੇ। ਉਹ ਜਿਹੜੇ ਤੁਸੀਂ ਇੰਨੇ ਚਿਰ ਦਾ ਠੇਕਾ ਲੈਂਦੇ ਸੀ, ਫਿਰ ਉਹ ਪੈਸੇ ਕਿੱਥੇ ਨੇਗੇ? ਤੁਹਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਹਲੇ। ਉਹੀ ਪੈਸਿਆਂ ਚੋਂ ਇਹਨੇ ਆਪਦਾ ਮੁੰਡਾ ਬਾਹਰ ਤੋਰਿਆ ਹੈਗਾ, ਜਿਹੜੇ ਮਾੜੇ ਮੋਟੇ ਬਚੇ ਸੀ ਉਹ ਕੁੜੀ ਦਾ ਵਿਆਹ ਕਰਤਾ।
ਪੈਸਾ ਤੁਹਾਡਾ ਹੈ, ਕੰਮ ਇਹ ਆਪਦੇ ਕੱਢੀ ਜਾਂਦੀ ਹੈ। ਤੁਸੀਂ ਦੋਏ ਜੀ ਮਾੜਾ ਮੋਟਾ ਕੁਛ ਸੋਚ ਵਿਚਾਰ ਲਓ, ਹਲੇ ਵੀ ਟਾਈਮ ਹੈ।
ਪਰ ਭੂਆ ਜੀ, ਮੈਨੂੰ ਤਾਂ ਇਹਨਾਂ ਗੱਲਾਂ ਬਾਰੇ ਬਿਲਕੁਲ ਵੀ ਨਹੀਂ ਪਤਾ। ਮੈਨੂੰ ਤਾਂ ਇਹ ਨਹੀਂ ਪਤਾ ਵੀ ਕਿੱਥੋਂ ਪੈਸਾ ਆਇਆ, ਕਿਹਨੇ ਲਾਇਆ, ਕਿਵੇਂ ਲਾਇਆ। ਇਹਦੇ ਬਾਰੇ ਤਾਂ ਜਾਂ ਇਹ ਜਾਣਦੇ ਨੇ ਜਾਂ ਮਾਮੀ ਜੀ, ਮੈਨੂੰ ਤਾਂ ਕੁਝ ਵੀ ਨਹੀਂ ਪਤਾ।
ਇਹ ਸਾਰੀ ਗੱਲਬਾਤ ਦਾ ਤੂੰ ਵੀ ਧਿਆਨ ਰੱਖਿਆ ਕਰ, ਤੂੰ ਵੀ ਪੜ੍ਹੀ ਲਿਖੀ ਐ। ਚੱਲ ਮੰਨਿਆ ਹੈਪੀ ਨੂੰ ਤਾਂ ਤੇਰੀ ਮਾਮੀ ਨੇ ਭੁਲੋ ਰੱਖਿਆ ਹੈਗਾ, ਤੂੰ ਤਾਂ ਸਮਝਦਾਰ ਬਣ ਜਾ, ਆਪਦੇ ਪੈਸੇ ਧੇਲੇ ਦਾ ਤੂੰ ਤਾਂ ਧਿਆਨ ਰੱਖ ਲੈ। ਮੇਰੀ ਗੱਲ ਸੁਣ ਧਿਆਨ ਨਾਲ, ਅੱਗੇ ਅੱਗੇ ਤੁਹਾਡੀ ਵੀ ਕਬੀਲਦਾਰੀ ਵਧਣੀ ਐ, ਖਰਚੇ ਵਧਣਗੇ, ਫਿਰ ਤੇਰੀ ਮਾਮੀ ਨੇ ਹੱਥ ਖੜੇ ਕਰ ਦੇਣੇ ਨੇ, ਕੁਛ ਨਹੀਂ ਦੇਣਾ ਤੁਹਾਨੂੰ। ਜੇ ਜੋੜੇ ਜਾਂਦੇ ਨੇ ਦੋ ਪੈਸੇ ਤਾਂ ਹੁਣ ਜੋੜ ਲੋ, ਅੱਗੇ ਅੱਗੇ ਨਹੀਂ ਜੁੜਨੇ। ਤੇਰੀ ਮਾਮੀ ਨੂੰ ਤਾਂ ਮੌਜਾਂ ਲੱਗੀਆਂ ਪਈਆਂ ਨੇ, ਤਿੰਨ ਤਿੰਨ ਪਾਸਿਓਂ ਪੈਸਾ ਆਉਂਦਾ ਹੈਗਾ, ਨਾਲੇ ਤਾਂ ਆਪਦੀ ਜ਼ਮੀਨ ਦੀ ਕਮਾਈ ਖਾਂਦੀ ਐ, ਨਾਲੇ ਮੁੰਡਾ ਬਾਹਰੋਂ ਭੇਜਦਾ, ਨਾਲੇ ਤੁਹਾਡੀ ਜ਼ਮੀਨ ਦਾ ਠੇਕਾ ਜੇਬ 'ਚ ਪਾ ਲੈਂਦੀ ਹੈਗੀ। ਤੁਹਾਡੀ ਮਾਮੀ ਵਰਗੀ ਐਸ਼ ਕਿਹੜਾ ਕਰਦਾ ਉਹ?
ਭੂਆ ਜੀ, ਤੁਹਾਡੀਆਂ ਸਾਰੀਆਂ ਗੱਲਾਂ ਸਹੀ ਨੇ ਵੀ ਮਾਮੀ ਨੇ ਸਾਰਾ ਕੁਝ ਸਾਂਭ ਰੱਖਿਆ, ਪਰ ਇੱਥੇ ਇੱਕ ਗੱਲ ਇਹ ਵੀ ਹੈ ਵੀ ਮਾਮੀ ਨੇ ਕਦੇ ਸਾਤੋਂ ਕੁਝ ਲੁਕੋ ਕੇ ਨਹੀਂ ਰੱਖਿਆ, ਸਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਨੇ। ਚਲੋ ਮੰਨਿਆ ਵੀ ਮੈਨੂੰ ਨਹੀਂ ਕੁਝ ਪਤਾ, ਪਰ ਇਹਨਾਂ ਨੂੰ ਤਾਂ ਸਾਰਾ ਭੇਤ ਹੈ, ਇਹਨਾਂ ਨੂੰ ਤਾਂ ਸਾਰਾ ਪਤਾ ਹੈ ਕਿ ਉਹ ਪੈਸੇ ਦਾ ਲੈਣ ਦੇਣ ਤਾਂ ਇਹੀ ਕਰਦੇ ਨੇ, ਮਾਮੀ ਤਾਂ ਨਹੀਂ ਕਰਦੀ। ਜੇ ਤਾਂ ਮਾਮੀ ਕੋਈ ਪੈਸੇ ਟਕੇ ਵਿੱਚ ਸਾਤੋਂ ਓਹਲਾ ਰੱਖਦੀ ਹੋਵੇ ਫੇਰ ਤਾਂ ਅਸੀਂ ਉਹਨੂੰ ਕਹੀਏ, ਨਹੀਂ ਤਾਂ ਸਾਡਾ ਬੋਲਣ ਦਾ ਕੋਈ ਹੱਕ ਹੀ ਨਹੀਂ ਬਣਦਾ ਜਦੋਂ ਸਾਨੂੰ ਬਿਨਾਂ ਮੰਗੇ ਚੀਜ਼ ਮਿਲ ਜਾਂਦੀ ਹੈ।
ਚੱਲ ਮੇਰੀਆਂ ਗੱਲਾਂ ਤੇ ਨਹੀਂ ਯਕੀਨ ਤੈਨੂੰ ਨਾ ਸਹੀ, ਮੈਨੂੰ ਇਹ ਦੱਸ ਵੀ ਕਦੇ ਤੈਨੂੰ ਪਿੰਡ ਗੇੜਾ ਮਰਵਾ ਕੇ ਲਿਆਈ ਐ ਵੀ ਭਾਈ ਤੇਰੇ ਅਸਲੀ ਸਹੁਰੇ ਆਹ ਨੇਗੇ, ਆਹ ਆਪਣਾ ਘਰ ਹੈਗਾ?
ਨਾ ਭੂਆ ਜੀ, ਮੈਂ ਤਾਂ ਉੱਥੇ ਕਦੇ ਵੀ ਨਹੀਂ ਗਈ। ਮੈਂ ਤਾਂ ਸਗੋਂ ਇੱਕ ਦੋ ਵਾਰੀ ਮਾਮੀ ਜੀ ਨੂੰ ਕਿਹਾ ਵੀ ਹੈ ਵੀ ਆਪਾਂ ਪਿੰਡ ਗੇੜਾ ਮਾਰ ਕੇ ਆਉਨੇ ਆ, ਪਰ ਉਹਨਾਂ ਨੇ ਮੈਨੂੰ ਮਨਾ ਕਰਤਾ, ਕਹਿੰਦੇ ਵੀ ਆਪਾਂ ਨਹੀਂ ਜਾਂਦੇ, ਵੀ ਉੱਥੇ ਜਾ ਕੇ ਨਾ ਐਵੇਂ ਮਨ ਹੀ ਦੁਖੀ ਹੁੰਦਾ, ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ ਨੇ।
ਨਾ ਮਨ ਉਹਦਾ ਕਾਹਦਾ ਦੁਖੀ ਹੋਊਗਾ, ਦੁਖੀ ਤਾਂ ਮਨ ਮੇਰਾ ਹੁੰਦਾ ਜਦੋਂ ਮੈਂ ਉੱਥੇ ਜਿੰਦਾ ਲੱਗਿਆ ਦੇਖਦੀ ਆਂ। ਆ ਨਾਲੇ ਐਂ ਕਰ, ਮੈਨੂੰ ਅੱਜ ਚਾਬੀ ਦੇ, ਮੈਂ ਉੱਥੇ ਖੋਲ ਕੇ ਦੇਖਾਂ ਜਿੰਦਾ ਜੁੰਦਾ। ਮੈਨੂੰ ਤਾਂ ਉਸ ਘਰ ਦਾ ਮੋਹ ਆਉਂਦਾ, ਕਿਉਂ ਮੈਂ ਉੱਥੇ ਜੰਮੀ ਪਲੀ ਐ।
ਚਾਬੀ? ਪਰ ਚਾਬੀ ਤਾਂ ਭੂਆ ਜੀ ਮੇਰੇ ਕੋਲੇ ਹੈ ਨਹੀਂ, ਉਹ ਤਾਂ ਮਾਮੀ ਕੋਲੇ ਹੈ।
ਅੱਛਾ, ਮਾਮੀ ਕੋਲੇ ਆ ਚਾਬੀ। ਨਾ ਤੁਹਾਡੀ ਜ਼ਮੀਨ ਦਾ ਠੇਕਾ ਤਾਂ ਉਹ ਸਾਂਭਦੀ ਐ, ਜ਼ਮੀਨ ਦੀ ਮਾਲਕ ਵੀ ਉਹ ਬਣੀ ਬੈਠੀ ਹੈਗੀ, ਹੁਣ ਘਰ ਦੀ ਮਾਲਕਣ ਵੀ ਉਹ ਬਣਾਤੀ।
ਨਾ ਉਹਦਾ ਕੀ ਹੱਕ ਬਣਦਾ ਮੇਰੇ ਪੇਕਿਆਂ ਦੇ ਘਰ ਦੀ ਚਾਬੀ ਸਾਂਭਣ ਦਾ? ਇਹ ਤਾਂ ਜਾਂ ਤੂੰ ਸਾਂਭ ਜਾਂ ਹੈਪੀ ਸਾਂਭੇ। ਹੁਣ ਤਾਂ ਮੈਨੂੰ ਆਪਦੇ ਪੇਕਿਆਂ ਦੇ ਘਰੇ ਨਾ ਇਹ ਤੋਂ ਪੁੱਛ ਕੇ ਜਾਣਾ ਪਊਗਾ ਵੀ ਭਾਈ ਮੈਂ ਕਿੱਦੇ ਜਾਵਾਂ, ਕਿੱਦੇ ਤੂੰ ਮੈਨੂੰ ਚਾਬੀ ਦੇਂਗੀ। ਆ ਗਈ ਨਾ ਉਹੀ ਗੱਲ, ਕਿਹਾ ਸੀ ਨਾ ਤੈਨੂੰ ਵੀ ਇਹ ਪੇਕੇ ਤੜਾਉਣ ਚ ਮਾਹਰ ਹੈ। ਤੂੰ ਮੇਰੀ ਗੱਲ ਯਾਦ ਰੱਖੀ, ਤੇਰੇ ਤੇ ਵੀ ਇਹ ਟਾਈਮ ਕਦੇ ਆਊਗਾ।